ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਇੱਕ ਸੱਚੀ ਇਨਸਾਨੀਅਤ ਦੀ ਜਿਹੜੀ ਮਿਸਾਲ ਸਾਡੇ ਭਰਾਵਾਂ ਨੇ ਜੰਮੂ ਤੋਂ ਆਣ ਕੇ ਦਿੱਤੀ ਆ। ਇਹ ਅ, ਸਾਡੇ ਭਰਾ ਉੱਥੇ ਕੋਚਿੰਗ ਸੈਂਟਰ ਜੰਮੂ ਦੇ ਵਿੱਚ ਚਲਾ ਰਹੇ ਆ ਤੇ ਇੱਕ ਉੱਥੇ ਵੀਰ ਇਹਨਾਂ ਨੂੰ ਘੁੰਮਦਾ ਲਾਗੇ ਮਿਲਿਆ, ਇਹਨਾਂ ਦੇ ਕੋਚਿੰਗ ਸੈਂਟਰ ਲਾਗੇ, ਤੇ ਜਦੋਂ ਆਣ ਕੇ ਰੋਟੀ ਮੰਗੀ, ਪਾਣੀ ਮੰਗਿਆ ਤੇ ਇਹਨੇ ਦੇਖਿਆ ਪੰਜਾਬੀ ਬੋਲਦਾ ਤੇ ਇਹਨਾਂ ਨੇ ਉੱਥੇ ਰੋਟੀ ਪਾਣੀ ਖਿਲਾਇਆ ਤੇ ਫਿਰ ਜਿਹੜਾ ਸੰਪਰਕ ਕਰਦੇ ਆਲੇ ਦੁਆਲੇ ਕੀਤਾ, ਸਾਡੇ ਸੁਭਾਸ਼ ਸ਼ਰਮਾ ਚੰਡੀਗੜ੍ਹ ਤੋਂ, ਉਹਨਾਂ ਨਾਲ ਸੰਪਰਕ ਕੀਤਾ ਤੇ ਕਰਕੇ ਅੱਜ ਭਰਾ ਸਾਡੇ ਸਾਡੀ ਸੰਸਥਾ ਦੇ ਵਿੱਚ ਛੱਡਣ ਆਏ ਆ। ਮੈਂ ਹੁਣ ਹੱਥ ਬੰਨ੍ਹ ਕੇ ਬੇਨਤੀ ਕਰਦਾ, ਜਿੰਨੇ ਸਾਡੇ ਵੀਰ ਆ, ਇਹਨੂੰ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਅਸੀਂ ਇਸ ਵੀਰ ਨੂੰ ਘਰ 'ਚ ਪਹੁੰਚਾਉਣਾ ਆ। ਨਾਮ ਮੈਂ ਤੁਹਾਨੂੰ ਸਾਰੇ ਤੁਹਾਡੇ ਸਾਹਮਣੇ ਆਪਾਂ ਬੋਲਦੇ ਆ, ਜਿੰਨਾ ਕੁ ਦੱਸਦਾ ਆ ਆਪਾਂ ਵੀਡੀਓ 'ਚ ਸ਼ੇਅਰ ਕਰਾਂਗੇ। ਬਾਕੀ ਤੁਸੀਂ ਸਭ ਤੋਂ ਵੱਡੀ ਇਹ ਗੱਲ ਆ, ਜੇ ਘਰ 'ਚ ਬੈਠ ਕੇ ਤੁਸੀਂ ਜੇ ਕੋਈ ਸੇਵਾ ਕਰਨੀ ਚਾਹੁੰਦੇ ਆ ਤੇ ਇੱਕ ਸ਼ੇਅਰ ਦਾ ਬਟਨ ਨੱਪ ਕੇ ਤੁਸੀਂ ਇਹਨੂੰ ਅਸੀਂ ਘਰ 'ਚ ਪਹੁੰਚਾਉਣਾ, ਕਿਉਂਕਿ ਬਹੁਤਾਤ ਬੰਦੇ ਤੁਸੀਂ ਆ ਘਰਾਂ 'ਚ ਪਹੁੰਚਾਏ ਆ ਤੇ ਤੁਹਾਡੇ ਸ਼ੇਅਰ ਕਰਨ ਦੀ ਵਜ੍ਹਾ ਦੇ ਨਾਲ ਤੁਸੀਂ ਘਰ 'ਚ ਬੈਠ ਕੇ ਵੀ ਸੇਵਾ ਇਸ ਸੰਸਥਾ ਦੇ ਨਾਲ ਜੁੜ ਕੇ ਕਰ ਸਕਦੇ ਆ। ਕੀ ਨਾਮ ਆ ਤੇਰਾ? ਉੱਚੀ ਬੋਲ ਮੇਰਾ ਭਰਾ, ਕੀ ਨਾਮ ਆ? ਹੈ, ਉੱਚੀ ਬੋਲ, ਕੀ ਨਾਮ ਆ? ਬੋਲੀ, ਨਾਮ ਕੀ ਆ? ਨਾਮ ਦੱਸ ਦੇ ਮੇਰਾ ਭਰਾ, ਕੀ ਆ? ਬੋਲ ਦੇ।
ਭਾਜੀ, ਕੀ ਨਾਂ ਹੈ?
ਕੀ ਨਾਂ ਆ? ਦੱਸ, ਕੀ ਨਾਂ? ਦੱਸ ਦੇ ਕੀ ਨਾਂ?
ਦੱਸੀ ਦੇ। ਫਲਾਂਦੇ।
ਸਤਕਾਰ ਨਾਮ ਦੱਸਦਾ, ਸਤਕਾਰ। ਭਾਈ ਸਾਹਿਬ, ਅੱਗੇ ਵੀ ਜਿਹੜਾ ਅਸੀਂ ਬਾਰ-ਬਾਰ ਇਹਨਾਂ ਨੇ ਵੀ ਪੁੱਛਿਆ, ਅਸੀਂ ਵੀ ਇੱਥੇ ਪੁੱਛਿਆ, ਸਤਕਾਰ ਨਾਮ ਦੱਸਦੇ, ਇਹ ਤੋਂ ਵੱਧ ਹੋਰ ਕੁਝ ਨਹੀਂ ਦੱਸਦਾ। ਡੈਡੀ ਦਾ ਨਾਮ ਕੀ ਆ? ਪਿਤਾ ਦਾ ਪਿਤਾ ਦਾ ਨਾਮ ਕੀ ਆ? ਮਾਂ ਦਾ? ਬਾਈ, ਇਹ ਤੋਂ ਵੱਧ ਕੁਝ ਨਹੀਂ ਦੱਸਦਾ ਕਿਉਂਕਿ ਹਾਲਾਤ ਹਜੇ ਤੱਕ ਸਹੀ ਨਹੀਂ ਹੈਗੇ, ਦਿਮਾਗੀ ਤੌਰ ਤੇ ਠੀਕ ਨਹੀਂ ਹੈਗਾ। ਹੱਥ ਦੇ ਉੱਪਰ ਮੋਰ ਬਣਿਆ, ਇਹ ਨਿਸ਼ਾਨੀ ਆ, ਮੋਰ ਦਾ ਨਿਸ਼ਾਨ ਆ। ਹਾਲਾਤ ਜਿਹੜੇ ਮੈਂ ਤੁਹਾਨੂੰ ਅੱਗੇ ਵੀ ਦੱਸ ਦਵਾਂ, ਜਿਹੜੇ ਬਾੜਿਆਂ ਦੇ ਵਿੱਚੋਂ ਇੱਧਰਲੇ ਬਾੜਿਆਂ ਚੋਂ ਉੱਧਰ ਜਾਂਦੇ ਆ ਲੋਕ, ਛੱਡਦੇ ਆ, ਪੰਜਾਬ ਚੋਂ ਚੱਕ ਚੱਕ ਉੱਧਰ ਲੈ ਜਾਂਦੇ, ਹਮ- ਜੰਮੂ ਪਠਾਨਕੋਟ ਤੋਂ ਜਿਹੜੇ ਉਹ ਇੱਧਰ ਛੱਡਦੇ ਆ। ਇਹ ਜਿਹੜਾ ਧੰਦਾ ਬਹੁਤ ਚਿਰਾਂ ਦਾ ਚੱਲਦਾ ਆ। ਅਸੀਂ ਵੀ ਕਹਿੰਦੇ ਹੁੰਦੇ, ਜਦੋਂ ਅਸੀਂ ਬਾੜਿਆਂ ਚੋਂ ਛੁਡਾਉਂਦੇ ਆ ਤੇ ਕਈ ਵਾਰ ਉਹਨਾਂ ਦੇ ਰਿਸ਼ਤੇਦਾਰੀਆਂ 'ਚ ਅਸੀਂ ਜੰਮੂ ਪਠਾਨਕੋਟ ਭੇਜ ਦਿੱਤਾ, ਉਧਰੋਂ ਅਸੀਂ ਸਾਨੂੰ ਉਹ ਰਿਸ਼ਤੇਦਾਰ ਦੇ ਕੇ ਗਏ ਆ, ਸਾਡੇ ਉਹ ਲੈ ਕੇ ਗਏ ਆ। ਇਹ ਇਹ ਧੰਦਾ ਕਈ ਵਾਰੀ ਚੱਲਦਾ ਆ। ਇਹ ਉਹੀ ਉਹ ਉਸ ਬਿਮਾਰੀ ਦਾ ਇਹ ਭਰਾ ਸਾਡਾ ਉਹਨਾਂ ਉਸ ਅਹ, ਉਹਦਾ ਸ਼ਿਕਾਰ ਆ ਤੇ ਇਹਨੂੰ ਵੀ ਪੰਜਾਬ ਦੇ ਵਿੱਚੋਂ ਪੰਜਾਬੀ ਬੋਲਦਾ ਆ। ਇੱਥੇ ਦੇਖਿਆ ਪੰਜਾਬ ਦਾ ਰਹਿਣ ਵਾਲਾ ਆ ਵੀ ਕੋਈ ਪ੍ਰੋਬਲਮ ਨਾ ਆਵੇ, ਇਹਨੂੰ ਚੱਕ ਕੇ ਉੱਥੇ ਜੰਮੂ ਛੱਡ ਦਿੱਤਾ ਹੋਣਾ ਤੇ ਜੰਮੂ ਤੋਂ ਵਿਚਾਰੇ ਨੇ ਭੱਜ ਕੇ ਕਿਤੇ ਦੌੜ ਗਿਆ ਹੋਣਾ ਤੇ ਦੌੜ ਕੇ ਭਰਾਵਾਂ ਦੇ ਕੋਚਿੰਗ ਸੈਂਟਰ 'ਚ ਪਹੁੰਚ ਗਿਆ ਤੇ ਉੱਥੇ ਭਰਾਵਾਂ ਨੇ ਫਿਰ ਜਿਹੜੀ ਸੱਚੀ ਇਨਸਾਨੀਅਤ ਦੀ ਮਿਸਾਲ ਦਿੱਤੀ ਆ। ਇੰਨੀ ਦੂਰੋਂ ਤੇਲ ਫੂਕ ਕੇ ਆਪਣੀ ਗੱਡੀ 'ਚ ਭਰਾ ਲੈ ਕੇ ਪਹੁੰਚਿਆ। ਆਪਣੀ ਗੱਡੀ 'ਤੇ ਆ, ਗਾੜੀ 'ਤੇ।
अपनी गाड़ी।
ਕੀ ਨਾਮ ਆ ਭਾਈ ਸਾਹਿਬ ਆਪਕਾ?
मेरा वरुण सिंह।
ਵਰੁਣ ਸਿੰਘ।
हाँ जी।
ਤੁਹਾਡਾ?
ਮੇਰਾ ਸਾਹਿਲ ਸਿੰਘ।
ਸਾਹਿਲ ਸਿੰਘ। ਅਹ ਜੰਮੂ ਕਿਹੜੀ ਜਗ੍ਹਾ ਰਹਿੰਦੇ ਤੁਸੀਂ?
मैं छन्नी में, जम्मू डिस्ट्रिक्ट।
ਮੈਂ ਮੈਂ ਸਾਂਬਾ।
सांबा डिस्ट्रिक्ट में।
ये सब ठीक है। तो आपने क्या लगा आपको भी मैं इसको ऐसे नहीं छोड़ना, क्या आया दिल में आपको?
मैं इसमें आपकी वीडियो देखता रहता हूँ।
अच्छा।
वही जैसे आप बोल रहे हो कि किसी गलत हाथ में शायद जाता तो पूरी उम्र काम ही करता रहता, घर नहीं पहुंच पाता।
काम करता। हाँ।
वही मन में थॉट आया कि कोशिश तो ट्राई करने में गया, ट्राई की, सुभाष जी से कांटेक्ट
हाँ।
ਇਹ ਕਿਤੇ ਗੁੱਜਰਿਆਂ ਡੇਰੇ ਡੂਰੇ ਰੱਖੇ ਦਾ।
हुआ, फिर आपसे कांटेक्ट हुआ, तो फिर मुझे आपसे बात हुई, आपने बोला हमारे पास ले आओ, इसलिए फिर मैं आज आपके पास आ गया।
हाँ, बहुत बहुत धन्यवाद भाई साहब आपका। चलो, आपने ये सेवा किया, हम ये घर पहुंच जाएगा। ये मैं आपको सच्ची बात बताता हूँ, इसको घर पहुंचाएंगे तो पहुंचेगा जी घर। ਠੀਕ ਆ, ਹੁਣ ਘਰ ਦੱਸਣਾ ਮੇਰਾ ਭਰਾ, ਇੱਕ ਦੋ ਦਿਨਾਂ ਚ ਇਹਨੇ ਨਾਮ ਦੱਸ ਦੇਣਾ ਘਰ ਦਾ। ਜਦੋਂ ਨੀਂਦ ਨੂੰਦ ਪੂਰੀ ਹੋਈ, ਦਵਾਈ ਦਵਾਈ ਖਾਧੀ, ਘਰ ਦਾ ਮਾੜਾ ਮੋਟਾ ਜਿੰਨਾ ਕੁ ਦੱਸੂਗਾ ਠੀਕ ਆ। ਬਾਕੀ ਸਾਡੇ ਭਰਾ ਸੋਸ਼ਲ ਮੀਡੀਆ ਤੇ ਬੈਠੇ ਆ, ਜਿਹੜੇ ਚੌਵੀ ਘੰਟੇ ਦੇ ਵਿੱਚ ਵਿੱਚ ਪੰਜਾਬ ਦਾ ਕੋਈ ਰਹਿਣ ਵਾਲਾ ਹੋਵੇ, ਮੈਨੂੰ ਨਹੀਂ ਲੱਗਦਾ ਵੀ ਚੌਵੀ ਘੰਟਿਆਂ ਤੋਂ ਪਾਰ ਵੀ ਕਦੀ ਲੰਘਣ ਦਿੱਤਾ ਸਾਡੀ ਸੰਗਤਾਂ ਨੇ। ਤੇ ਇਹਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।